ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਪਿਛਲੇ ਜਨਮ ਦਾ ਬਦਲਾ ਲੈਣ ਲਈ ਅਗਲੇ ਜਨਮ ਚ ਨਾ ਆਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਜਜ਼ਬਾਤ ਚ ਆ ਕੇ ਮੇਰੇ ਮੂੰਹੋਂ ਜਿਹੜੀਆਂ ਸੱਚੀਆਂ ਹੋ ਗਈਆਂ, ਜਜ਼ਬਾਤ ਚ ਆ ਕੇ ਮੇਰੇ ਮੂੰਹੋਂ ਜਿਹੜੀਆਂ ਸੱਚੀਆਂ ਹੋ ਗਈਆਂ, ਪਰ ਤੂੰ ਉਹਨਾਂ ਗੱਲਾਂ ਦੇ ਵੱਲ ਫੇਰ ਦੁਬਾਰਾ ਨਾ ਜਾਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਮੁੜ ਆਉਂਦੀ ਮੈਂ ਅੱਗ ਦੇ ਇੱਕ ਦਰਿਆ ਦੇ ਵਿੱਚੋਂ ਲੰਘ ਕੇ ਵੀ, ਮੁੜ ਆਉਂਦੀ ਮੈਂ ਅੱਗ ਦੇ ਇੱਕ ਦਰਿਆ ਦੇ ਵਿੱਚੋਂ ਲੰਘ ਕੇ ਵੀ, ਤੇਰੇ ਮੇਰੇ ਜ਼ਖ਼ਮਾਂ ਦੀ ਜੇ ਪੀੜ ਹੁੰਦੀ ਸਾਵੀਂ ਸਾਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਉੱਠ ਹੁਣ ਮੇਰੇ ਸਵਾਗਤ ਦੇ ਵਿੱਚ, ਅੰਤ ਮੇਰੇ ਮੈਨੂੰ ਗਲ ਨਾਲ ਲਾ। ਉੱਠ ਹੁਣ ਮੇਰੇ ਸਵਾਗਤ ਦੇ ਵਿੱਚ, ਅੰਤ ਮੇਰੇ ਮੈਨੂੰ ਗਲ ਨਾਲ ਲਾ। ਵੇਖ ਲਾ ਕਿੱਦਾਂ ਪਹੁੰਚ ਗਈ ਹਾਂ ਤੇਰੇ ਤੱਕ ਸਾਹੋ ਸਾਹੀ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਰੱਬ ਦੇ ਘਰ ਦੀ ਚੌਖਟ ਉੱਤੇ ਮੱਥਾ ਟੇਕ ਕੇ ਬੈਠੀ ਸਾਂ। ਰੱਬ ਦੇ ਘਰ ਦੀ ਚੌਖਟ ਉੱਤੇ ਮੱਥਾ ਟੇਕ ਕੇ ਬੈਠੀ ਸਾਂ। ਉੱਠ ਕੇ ਇੱਕ ਪੁਜਾਰੀ ਕਹਿੰਦਾ, ਰੱਬ ਨਾਲ ਮੱਥਾ ਨਾ ਲਾਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਹੋ ਸਕਦਾ ਤੈਨੂੰ ਲੱਗਦਾ ਹੋਵੇ, ਕੋਸ਼ਿਸ਼ ਕਰੂੰ ਤੇ ਭਰ ਜਾਊ। ਹੋ ਸਕਦਾ ਤੈਨੂੰ ਲੱਗਦਾ ਹੋਵੇ, ਕੋਸ਼ਿਸ਼ ਕਰੂੰ ਤੇ ਭਰ ਜਾਊ। ਪੁੱਟ ਕੇ ਮਿੱਟੀ ਕਬਰਾਂ ਦੀ ਮੇਰੇ ਦਿਲ ਦੇ ਖੂਹ ਵਿੱਚ ਨਾ ਪਾਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ।
ਫਰਜ਼ਾਂ ਦੀ ਇੱਕ ਹੌਂਦ ਤੇ ਸੰਘਣਾ ਬੱਦਲ ਚੜ੍ਹਿਆ ਫਿਕਰਾਂ ਦਾ। ਫਰਜ਼ਾਂ ਦੀ ਇੱਕ ਹੌਂਦ ਤੇ ਸੰਘਣਾ ਬੱਦਲ ਚੜ੍ਹਿਆ ਫਿਕਰਾਂ ਦਾ। ਸੋਚਾਂ ਦੇ ਵਿੱਚ ਉਮੀਦਾਂ ਦੀ ਕੋਈ ਬੂੰਦ ਟਿਕੇ ਟਾਵੀਂ ਟਾਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਮੰਨਿਆ ਪਵਨ ਬਟਾਲੇ ਦੇ ਵਿੱਚ ਕਿਸੇ ਵਕਤ ਮੈਨੂੰ ਲਾਇਆ ਸੀ। ਮੰਨਿਆ ਪਵਨ ਬਟਾਲੇ ਦੇ ਵਿੱਚ ਕਿਸੇ ਵਕਤ ਮੈਨੂੰ ਲਾਇਆ ਸੀ। ਪਰ ਹੁਣ ਮੇਰੀ ਛਾਵੇਂ ਆ ਕੇ ਆਪਣੀ ਮੰਜੀ ਨਾ ਡਾਹਵੀਂ। ਭਰ ਭਰ ਚੁੰਝਾਂ ਮਾਸ ਤੂੰ ਮੇਰੇ ਅਰਮਾਨਾਂ ਦਾ ਨਾ ਖਾਵੀਂ। ਪਿਛਲੇ ਜਨਮ ਦਾ ਬਦਲਾ ਲੈਣ ਲਈ ਅਗਲੇ ਜਨਮ ਚ ਨਾ ਆਵੀਂ, ਅਗਲੇ ਜਨਮ ਚ ਨਾ ਆਵੀਂ।